ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? I hope ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੁਹਾਡੀ ਸਾਰਿਆਂ ਦੀ ਬੱਲੇ ਬੱਲੇ ਹੋਊਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਣਾ ਦਿਨ ਆ ਤੀਸਰਾ, ਕਾਹਦਾ? ਮਾਝੇ ਦੇ ਬੈਸਟ ਨੈਚੁਰਲ ਐਥਲੀਟ ਬਣਨ ਦਾ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ pull workout. Without wasting any time in introduction, ਸਿੱਧਾ ਚੱਲਦੇ ਹਾਂ ਵਰਕਆਊਟ ਦੇ ਵਿੱਚ। ਅੱਜ ਦੀ ਸਭ ਤੋਂ ਪਹਿਲੀ ਐਕਸਰਸਾਈਜ਼ ਅਸੀਂ ਪਰਫਾਰਮ ਕਰਾਂਗੇ ਦਾ Pullups. Pullups ਜਿਹੜੀ ਆ ਬੇਸਿਕਲੀ ਸਾਡੇ ਪੂਰੇ ਹੀ ਬੈਕ ਮਸਲ ਨੂੰ ਹਿੱਟ ਕਰਦੀ ਆ। ਹੁਣ ਆਓ ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਵੀਡੀਓ ਦੇ ਵਿੱਚ ਕਿ ਕਿੱਦਾਂ ਇਸ ਐਕਸਰਸਾਈਜ਼ ਨੂੰ ਪਰਫਾਰਮ ਕਰਨਾ ਹੈ, ਠੀਕ ਹੈ? ਆਜੋ ਫਿਰ। ਕਿਸੇ ਵੀ ਪ੍ਰਕਾਰ ਦੇ ਝਟਕੇ ਜਿਹੜੇ ਨਹੀਂ ਮਰਾਉਣੇ। ਉੱਪਰ ਜਾ ਕੇ ਪੌਜ਼, ਨੀਚੇ ਆ ਕੇ ਫੁੱਲ ਸਟ੍ਰੈਚ, ਉੱਪਰ ਆ ਕੇ ਪੌਜ਼, ਸਟ੍ਰੈਚ। ਸੋ ਇਸ ਐਕਸਰਸਾਈਜ਼ ਦੇ ਤੁਸੀਂ ਪਰਫਾਰਮ ਕਰਨੇ ਆ ਚਾਰ ਸੈੱਟ, ਛੇ ਤੋਂ ਅੱਠ ਰੈਪੀਟੀਸ਼ਨ। ਰੇਂਜ ਆਫ ਮੋਸ਼ਨ ਜਿਹੜੀ ਹੈ ਤੁਹਾਨੂੰ ਦਿਖਾਤੀ ਆ। ਇਸੇ ਤਰ੍ਹਾਂ ਹੀ ਸੈੱਟ ਨੂੰ ਪਰਫਾਰਮ ਕਰਨਾ ਆ ਪ੍ਰੋਪਰ ਵੇ ਦੇ ਵਿੱਚ, ਕੋਈ ਵੀ ਝਟਕੇ ਨਹੀਂ ਮਰਾਉਣੇ। ਉੱਪਰ ਜਾ ਕੇ ਕਰਨਾ ਆ ਪੌਜ਼, ਨੀਚੇ ਆ ਕੇ ਕਰਨਾ ਆ ਸਟ੍ਰੈਚ। ਸੈੱਟ ਲਾਉਣੇ ਆ ਚਾਰ, ਰੈਪੀਟੀਸ਼ਨ ਰੱਖਣੇ ਆ ਪੰਜ ਤੋਂ ਅੱਠ। ਸੋ ਆਫਟਰ ਪਰਫਾਰਮਿੰਗ Pullups, ਹੁਣ ਆਪਾਂ ਸੈਕਿੰਡ ਐਕਸਰਸਾਈਜ਼ Back ਦੀ ਪਰਫਾਰਮ ਕਰਾਂਗੇ ਟੀ ਬਾਰ, ਠੀਕ ਹੈ ਜੀ? ਟੀ ਬਾਰ ਨੂੰ ਕਿੱਦਾਂ ਲਾਉਣਾ ਆ, ਆਓ ਸਭ ਤੋਂ ਪਹਿਲਾਂ ਵੀਡੀਓ ਦੇਖਦੇ ਹਾਂ। ਉੱਪਰ ਆ ਕੇ ਕਰਨਾ ਹੈ ਪੌਜ਼, ਨੀਚੇ ਆ ਕੇ ਸਟ੍ਰੈਚ, ਪੌਜ਼, ਸਟ੍ਰੈਚ। ਇਸ ਐਕਸਰਸਾਈਜ਼ ਦੇ ਵੀ ਅਸੀਂ ਪਰਫਾਰਮ ਕਰਾਂਗੇ ਤਿੰਨ ਤੋਂ ਚਾਰ ਸੈੱਟ, ਛੇ ਤੋਂ ਅੱਠ ਰੈਪੀਟੇਸ਼ਨ ਤੇ weight ਇਹਦੇ ਵਿੱਚ ਰੱਖਾਂਗੇ ਆਪਾਂ ਫੁੱਲ ਹੈਵੀ। ਥਰਡ ਐਕਸਰਸਾਈਜ਼ ਆਪਾਂ ਪਰਫਾਰਮ ਕਰਾਂਗੇ face pulls. Face pulls is an isolation exercise, ਮਤਲਬ ਇਹਦੇ ਵਿੱਚ ਆਪਾਂ ਰੈਪੀਟੀਸ਼ਨ ਜਿਹੜੇ ਰੱਖਣੇ ਆ ਉਹ ਬਾਰਾਂ ਤੋਂ ਪੰਦਰਾਂ ਰੱਖਣੇ ਆ। ਸੈੱਟ ਇਹਦੇ ਪਰਫਾਰਮ ਕਰਾਂਗੇ ਚਾਰ, weight ਜਿਹੜਾ ਇਹਦੇ ਵਿੱਚ ਆਪਾਂ ਰੱਖਾਂਗੇ ਨਾਰਮਲ। ਹੁਣ ਆਓ ਦੇਖਦੇ ਆ ਐਕਸਰਸਾਈਜ਼ ਨੂੰ ਪਰਫਾਰਮ ਕਿੱਦਾਂ ਕਰਨਾ ਹੈ। ਇਹਦੇ ਵਿੱਚ ਵੀ ਸੇਮ ਮੈਕੈਨਿਜ਼ਮ ਫੋਲੋ ਹੋਊਗਾ, ਸਕੁਈਜ਼, ਸਟ੍ਰੈਚ, ਸਕੁਈਜ਼, ਸਟ੍ਰੈਚ। ਕੋਈ ਵੀ ਐਕਸਰਸਾਈਜ਼ ਪਰਫਾਰਮ ਕਰਨੀ ਆ, ਉਹਨੂੰ ਹਮੇਸ਼ਾ ਪਰਫਾਰਮ ਕਰਨਾ ਆ ਸਕੁਈਜ਼ ਐਂਡ ਸਟ੍ਰੈਚ ਮੈਕੈਨਿਜ਼ਮ ਦੇ ਨਾਲ, ਤਾਂ ਕਿ ਪ੍ਰੋਪਰ ਬਲੱਡ ਐਂਡ ਆਕਸੀਜਨ ਤੁਹਾਡੇ ਮਸਲ ਤੱਕ ਪਹੁੰਚ ਸਕੇ। ਸੋ ਫੋਰਥ ਐਕਸਰਸਾਈਜ਼ ਅਸੀਂ ਪਰਫਾਰਮ ਕਰਾਂਗੇ ਸ਼ਰਗਸ, ਤੇ ਸ਼ਰਗਸ ਅਸੀਂ ਪਰਫਾਰਮ ਕਰਾਂਗੇ ਡੰਬਲਸ ਦੇ ਨਾਲ, ਠੀਕ ਹੈ ਜੀ? ਇਹ ਆਪਣੀ ਕਾਲਰ ਦੇ ਲਈ ਬਹੁਤ ਹੀ ਇਫੈਕਟਿਵ ਸੈੱਟ ਆ। ਸੈੱਟ ਇਹਦੇ ਲਾਉਣੇ ਆ ਆਪਾਂ ਚਾਰ, weight ਰੱਖਣਾ ਹੈ ਨਾਰਮਲ ਤੇ ਰੈਪੀਟੀਸ਼ਨ ਰੱਖਾਂਗੇ ਦਸ ਤੋਂ ਬਾਰਾਂ, ਤਾਂ ਕਿ ਪ੍ਰੋਪਰਲੀ ਜਿਹੜੀ ਸਾਡੀ ਕਾਲਰ ਆ ਉਹ ਟ੍ਰੇਨ ਹੋ ਸਕੇ। ਹੁਣ ਦੇਖਦੇ ਹਾਂ ਵੀਡੀਓ ਦੇ ਵਿੱਚ ਕਿ ਸੈੱਟ ਨੂੰ ਕਿੱਦਾਂ ਪਰਫਾਰਮ ਕਰਨਾ ਹੈ। ਉੱਪਰ ਆ ਕੇ ਸਕੁਈਜ਼, ਨੀਚੇ ਜਾ ਕੇ ਸਟ੍ਰੈਚ, ਸਕੁਈਜ਼, ਸਟ੍ਰੈਚ। ਸੋ ਅੱਜ ਦਾ ਲਾਸਟ ਸੈੱਟ ਆਪਾਂ ਪਰਫਾਰਮ ਕਰਾਂਗੇ ਕਨਸੈਂਟ੍ਰੇਸ਼ਨ ਕਰਲ। ਬੇਸਿਕਲੀ ਟਾਰਗੇਟ ਕਰਦਾ ਹੈ ਸਾਡੇ Biceps ਦੀ ਪੀਕ ਨੂੰ ਤੇ ਨਾਲ Biceps ਦੇ ਸ਼ਾਰਟ ਹੈਡ ਨੂੰ। ਰੈਪੀਟੀਸ਼ਨ ਲਾਵਾਂਗੇ ਬਾਰਾਂ ਤੋਂ ਪੰਦਰਾਂ, ਤੇ ਹੁਣ ਮੈਕੈਨਿਜ਼ਮ ਦੇਖੋ ਕਿ ਐਕਸਰਸਾਈਜ਼ ਨੂੰ ਕਿੱਦਾਂ ਪਰਫਾਰਮ ਕਰਨਾ ਹੈ। ਸੇਮ ਮੈਕੈਨਿਜ਼ਮ ਇਹਦੇ ਵਿੱਚ ਵੀ ਯੂਜ਼ ਹੋਊਗਾ, ਸਟ੍ਰੈਚ ਐਂਡ ਸਕੁਈਜ਼। ਉੱਪਰ ਆ ਕੇ ਕਰਾਂਗੇ ਸਕੁਈਜ਼, ਨੀਚੇ ਜਾ ਕੇ ਪੂਰਾ ਆਹ ਚੀਜ਼ ਨੂੰ ਆਪਾਂ ਕਰਾਂਗੇ ਸਟ੍ਰੈਚ, ਸਕੁਈਜ਼, ਸਟ੍ਰੈਚ। ਇਹ ਸੀ ਅੱਜ ਦੀ ਵੀਡੀਓ। I hope ਕਿ ਵੀਡੀਓ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ। ਜੇ ਵੀਡੀਓ ਲੱਗੀ ਆ ਸਾਰਿਆਂ ਨੂੰ ਵਧੀਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਆਪਣੇ ਯਾਰਾਂ ਦੋਸਤਾਂ ਦੇ ਨਾਲ ਕਰ ਦਿਓ ਸ਼ੇਅਰ, ਤਾਂ ਕਿ ਉਹ ਵੀ ਇੱਕ ਵਧੀਆ ਨੈਚੁਰਲ ਐਥਲੀਟ ਬਣ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।